ਸਮੁੱਚੀ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ ਲੋਕਾਂ ਨਾਲ ਇਹ ਵਾਅਦਾ ਕਰਿਆ ਸੀ ਵੀ ਸਾਫ਼ ਸੁਥਰਾ ਪ੍ਰਸ਼ਾਸਨ ਦਿਆਂਗੇ।
ਹੂੰ
ਸਾਫ਼ ਸੁਥਰਾ ਪ੍ਰਸ਼ਾਸਨ ਦੇ ਵਿੱਚ ਜੇ ਕਰਪਸ਼ਨ ਹੋ ਗਈ ਤਾਂ ਫਿਰ ਉਹ ਕਿੱਥੇ ਸਾਫ਼ ਸੁਥਰਾ? ਪਿਛਲੇ ਦਿਨੀ ਜਿਹੜਾ ਤਹਿਸੀਲਦਾਰ ਸਾਹਿਬ ਦਾ ਪੰਗਾ ਇੱਥੇ ਪਿਆ, ਅਗਰ ਆਓ ਜੀ, ਜੇ ਉਹ ਲੱਗਦਾ ਵੀ ਉਹ ਆਪਣੇ ਆਪ 'ਚ ਸਾਫ਼ ਨੇ, ਭੱਜਣ ਦੀ ਕੀ ਲੋੜ?
ਹੂੰ ਤੁਸੀਂ ਸਾਨੂੰ ਕਰਪਟ ਦੱਸਦੇ ਹੋ, ਸਾਡੇ ਕੋਲ ਵੀ ਅ, ਬਹੁਤ ਕੁਝ ਹਰਾਜ ਹੈਗੇ ਨੇ। ਹਾਲਾਂਕਿ ਐਮਐਲਏ, ਮੌਜੂਦਾ ਐਮਐਲਏ ਕਹਿ ਕੇ ਵੀ ਕਹਿ ਦਿੱਤਾ ਗਿਆ ਵੀ ਸਾਡੇ ਕੋਲ ਵੀ ਕਈ ਐਮਐਲਏ ਦੇ ਪ੍ਰੂਫ ਪਏ ਨੇ। ਅ, ਰਾਤ ਨੂੰ ਭਗਵੰਤ ਮਾਨ ਸਾਹਿਬ ਦੀ ਕਿਸਾਨਾਂ ਨਾਲ ਵੀ ਮੀਟਿੰਗ ਹੋਈ ਹੈ, ਬੇਸਿੱਟਾ ਰਹੀ ਹੈ। ਅ, ਕਿਸਾਨਾਂ ਵੱਲੋਂ, ਜਿਹੜੇ ਕਿਸਾਨ ਦੇ ਆਗੂ, ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਵੀ ਸਿਟਿੰਗ ਦੇ ਅ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਨੂੰ ਕੋਈ ਲੋੜ ਨਹੀਂ, ਜਿ- ਜਿ- ਜੋ ਮਰਜ਼ੀ ਕਰਨਾ ਕਰ ਲਓ, ਜਿਹੜੇ ਫੈਸਲੇ ਅਗਲੇ ਸੀ ਉਹ ਵੀ ਮੈਂ ਮਨਜ਼ੂਰ ਨਹੀਂ ਕਰਨੇ।
ਚਾਰ ਸਾਲ ਪਹਿਲਾਂ ਜਿਹੜਾ ਕਿਸਾਨਾਂ ਨੇ ਦਿੱਲੀ 'ਚ ਮੋਰਚਾ ਲਾਇਆ, ਮੈਂ ਖੁਦ ਗਰਮ ਕੱਪੜੇ ਦਾ ਟਰੱਕ ਭਰ ਕੇ ਵੰਡ ਕੇ ਆਇਆ ਸੀਗਾ। ਸਮੁੱਚਾ ਦੇਸ਼ ਉਹਨਾਂ ਦੇ ਨਾਲ ਸੀ, ਪਰ ਰੋਜ਼ ਇਹ ਗੱਲਾਂ ਪ੍ਰਦਰਸ਼ਨ ਕਰਨੀਆਂ ਹੋਰ ਇਹ ਚੰਗੀ ਗੱਲ ਨਹੀਂ।
ਇੱਕ ਪਾਸੇ ਵਿਜੀਲੈਂਸ ਤੇ ਰੈਵਨਿਊ ਡਿਪਾਰਟਮੈਂਟ ਆਮੋ ਸਾਹਮਣੇ ਹੋ ਚੁੱਕੇ ਨੇ, ਪਰਚਾ ਦਰਜ ਕੀਤਾ ਜਾਂਦਾ ਤਹਿਸੀਲਦਾਰ ਦੇ ਉੱਤੇ, ਉਸ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ ਦੇ ਤਹਿਸੀਲਦਾਰ ਨੇ ਹੜਤਾਲ ਤੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਅੱਜ ਟਵੀਟ ਕੀਤਾ ਤੇ ਕਿਹਾ ਤੁਸੀਂ ਪੱਕੀ ਛੁੱਟੀ ਕਰ ਲਓ, ਸਾਡੇ ਕੋਲ ਹੋਰ ਬਥੇਰੇ ਬੰਦੇ ਨੇ। ਸਾਡੇ ਨਾਲ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਸਾਡੇ ਨਾਲ। ਸਰ, ਕਿੱਦਾਂ ਦੇਖਦੇ ਹੋ, ਇੱਕ ਪਾਸੇ ਦਾ ਰੈਵਨਿਊ ਡਿਪਾਰਟਮੈਂਟ ਆਮੋ ਸਾਹਮਣੇ ਹੋ ਗਏ, ਰੈਵਨਿਊ ਡਿਪਾਰਟਮੈਂਟ ਦੇ ਤਹਿਸੀਲਦਾਰ ਤੇ ਵਿਜੀਲੈਂਸ ਡਿਪਾਰਟਮੈਂਟ?
ਦੇਖੋ, ਮੁੱਖ ਮੰਤਰੀ ਸਾਹਿਬ ਨੇ ਚੋਣਾਂ ਤੋਂ ਪਹਿਲਾਂ ਸਮੁੱਚੀ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ ਲੋਕਾਂ ਨਾਲ ਇਹ ਵਾਅਦਾ ਕਰਿਆ ਸੀ ਵੀ ਸਾਫ਼ ਸੁਥਰਾ ਪ੍ਰਸ਼ਾਸਨ ਦਿਆਂਗੇ।
ਹੂੰ
ਸਾਫ਼ ਸੁਥਰਾ ਪ੍ਰਸ਼ਾਸਨ ਦੇ ਵਿੱਚ ਜੇ ਕਰਪਸ਼ਨ ਹੋ ਗਈ ਤਾਂ ਫਿਰ ਉਹ ਕਿੱਥੇ ਸਾਫ਼ ਸੁਥਰਾ?
ਹੂੰ
ਅਗਰ ਕੋਈ ਕਰਪਸ਼ਨ ਕਰਦਾ ਹੈ ਤਾਂ ਪਬਲਿਕ ਦੇ ਕੋਈ ਨੁਮਾਇੰਦੇ ਸ਼ਿਕਾਇਤ ਕਰਦੇ ਨੇ, ਦੱਸਦੇ ਆ, ਤਾਂ ਉਹਨੂੰ ਫੜਨਾ ਸਾਡੇ ਜਿਹੜੀ ਹੈ ਸਤਿਕਾਰਯੋਗ ਵਿਜੀਲੈਂਸ ਜਿਹੜੇ ਡੀਜੀਪੀ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਸਮੇਂ-ਸਮੇਂ ਤੇ ਉਹ ਵੱਖ-ਵੱਖ ਵਿਭਾਗਾਂ ਵਿੱਚ ਇਹ ਜਿਹੜੇ ਐਕਸ਼ਨ ਕਰਕੇ ਇਹਨਾਂ ਲੋਕਾਂ ਨੂੰ ਪਕੜਦੇ ਨੇ।
ਹੂੰ
ਆ ਪਿਛਲੇ ਦਿਨੀ ਜਿਹੜਾ ਤਹਿਸੀਲਦਾਰ ਸਾਹਿਬ ਦਾ ਪੰਗਾ ਇੱਥੇ ਪਿਆ, ਅਗਰ ਆਓ ਜੀ, ਜੇ ਉਹ ਲੱਗਦਾ ਵੀ ਉਹ ਆਪਣੇ ਆਪ 'ਚ ਸਾਫ਼ ਨੇ, ਭੱਜਣ ਦੀ ਕੀ ਲੋੜ?
ਹੂੰ ਹੂੰ ਹੂੰ
ਮੁੱਖ ਮੰਤਰੀ ਸਾਹਿਬ ਕੋਲੇ ਮੈਂ ਲੈ ਕੇ ਜਾਂਦਾ, ਆਓ ਚੱਲੀਏ, ਦੱਸੋ, ਆਪਣਾ ਪੱਖ ਰੱਖੋ। ਜੇ ਤੁਸੀਂ ਸਾਫ਼ ਹੋ ਤਾਂ ਵਧੀਆ, ਨਹੀਂ ਜੇ ਜੇ ਕੋਈ ਅਪਰਾਧ ਕਰਿਆ ਤਾਂ ਕਾਨੂੰਨ ਦਾ ਸਾਹਮਣਾ ਕਰੋ।
ਕੱਲ੍ਹ ਲੁਧਿਆਣੇ ਵਿੱਚ ਮੀਟਿੰਗ ਹੋਈ ਤਹਿਸੀਲਦਾਰਾਂ ਦੀ, ਸਾਰੇ ਪੰਜਾਬ ਦੇ ਤਹਿਸੀਲਦਾਰ, ਉਹਨਾਂ ਨੇ ਕਿਹਾ ਜੇ ਤੁਸੀਂ ਸਾਨੂੰ ਕਰਪਟ ਦੱਸਦੇ ਹੋ, ਸਾਡੇ ਕੋਲ ਵੀ ਅ, ਬਹੁਤ ਕੁਝ ਹਰਾਜ ਹੈਗੇ ਨੇ। ਹਾਲਾਂਕਿ ਐਮਐਲਏ, ਮੌਜੂਦਾ ਐਮਐਲਏ ਕਹਿ ਕੇ ਵੀ ਕਹਿ ਦਿੱਤਾ ਗਿਆ ਵੀ ਸਾਡੇ ਕੋਲ ਵੀ ਕਈ ਐਮਐਲਏ ਦੇ ਪ੍ਰੂਫ ਪਏ ਨੇ।
ਦੇਖੋ, ਜਿਹੜੀ ਹਰੇਕ ਐਸੋਸੀਏਸ਼ਨ, ਜਿਹੜਾ ਕੋਈ ਵੀ ਵਿਭਾਗ ਹੈ, ਉਹਨਾਂ ਦੇ ਵਿੱਚ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਐਸੋਸੀਏਸ਼ਨਾਂ ਹੁੰਦੀਆਂ ਨੇ, ਕਿਉਂਕਿ ਸੰਯੁਕਤ ਰੂਪ ਵਿੱਚ ਜਿਹੜੇ ਨੇ ਕਾਰਜਕਾਰੀ ਜਿਹੜੀ ਇਹ ਸਾਰੇ ਕੰਮ ਚੱਲਦੇ ਨੇ, ਉਹਨਾਂ ਦਾ ਹੱਕ ਹੈ ਆਪਣਾ ਪੱਖ ਕਰਨਾ, ਆਪਣਾ ਪ੍ਰਦਰਸ਼ਨ ਕਰਨਾ, ਕਿਉਂਕਿ ਲੋਕਤੰਤਰ ਹੈ, ਹਰੇਕ ਨੂੰ ਹੱਕ ਹੈ ਆਪਣੀ ਗੱਲ ਰੱਖਣਾ।
ਹੂੰ ਹੂੰ
ਪਰ ਜਿਹੜੀ ਨਜਾਇਜ਼ ਗੱਲ ਹੈ ਉਹ ਕਿਸੇ ਵੀ ਕਿਸਮ ਦੇ ਬਰਦਾਸ਼ਤ ਨਹੀਂ ਕੀਤੀ ਜਾਊ। ਮੁੱਖ ਮੰਤਰੀ ਸਾਹਿਬ ਨੇ ਅੱਜ ਤਾੜਨਾ ਵੀ ਕਰੀ ਹੈ ਵੀ ਜੇ ਤੁਸੀਂ ਛੁੱਟੀ ਲੈਣੀ ਹੈ ਤਾਂ ਪੱਕੇ ਤੌਰ ਤੇ ਦੇ ਦਿੰਦੇ ਹਾਂ ਤੁਹਾਨੂੰ। ਸਾਡੇ ਕੋਲੇ ਬੇਰੁਜ਼ਗਾਰ ਮੁੰਡੇ ਬਹੁਤ ਫਿਰਦੇ ਨੇ, ਉਹ ਹੰਡਰਡ ਪਰਸੈਂਟ ਸਹੀ ਕਿਹਾ। ਅਸੀਂ ਸਮੁੱਚੇ ਆਮ ਆਦਮੀ ਪਾਰਟੀ ਦੇ ਜਿਹੜੇ ਹੈ ਉਹਨਾਂ ਨਾਲ ਇਸ ਗੱਲ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਚਾਹੇ ਉਹ ਨਸ਼ੇ ਦੀ ਗੱਲ ਹੈ, ਚਾਹੇ ਉਹ ਕਰਪਸ਼ਨ ਦੀ ਗੱਲ ਹੈ, ਚਾਹੇ ਨੌਜਵਾਨਾਂ ਨੂੰ ਵਰਗਲਾ ਕੇ ਬਾਹਰ ਲਿਜਾ ਕੇ ਇਹਨਾਂ ਦਾ ਪੈਸਾ ਠੱਗਣ ਦੀ ਗੱਲ ਹੈ, ਪੰਜਾਬੀ ਜਿਹਨੂੰ ਕਬੂਤਰਬਾਜ਼ੀ ਕਹਿੰਦੇ ਆ, ਉਹਨਾਂ ਦੇ ਚੀਜ਼ਾਂ ਦੇ ਅਸੀਂ ਸਖਤ ਖਿਲਾਫ ਹਾਂ ਤੇ ਮੁੱਖ ਮੰਤਰੀ ਸਾਹਿਬ ਦੇ ਨਾਲ।
ਰਾਤ ਨੂੰ ਭਗਵੰਤ ਮਾਨ ਸਾਹਿਬ ਦੀ ਕਿਸਾਨਾਂ ਨਾਲ ਵੀ ਮੀਟਿੰਗ ਹੋਈ ਹੈ, ਬੇਸਿੱਟਾ ਰਹੀ ਹੈ। ਕਿਸਾਨਾਂ ਵੱਲੋਂ ਜਿਹੜੇ ਕਿਸਾਨ ਦੇ ਆਗੂ ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਵੀ ਸਿਟਿੰਗ ਦੇ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਨੂੰ ਕੋਈ ਲੋੜ ਨਹੀਂ, ਜਿੱਥੇ ਜੋ ਮਰਜ਼ੀ ਕਰਨਾ ਕਰ ਲਓ, ਜਿਹੜੇ ਫੈਸਲੇ ਅਗਲੇ ਸੀ ਉਹ ਵੀ ਮੈਂ ਮਨਜ਼ੂਰ ਨਹੀਂ ਕਰਨੇ।
ਦੇਖੋ, ਕਿਸਾਨ ਅੰਨਦਾਤਾ, ਮੈਂ ਵੀ ਕਿਸਾਨ ਦਾ ਪੁੱਤ ਹਾਂ। ਪਰਿਵਾਰ ਦੇ ਵਿੱਚ ਪੰਜਾਹ ਗੱਲਾਂ ਹੋ ਜਾਂਦੀਆਂ ਨੇ, ਬਹਿ ਕੇ ਉਸ ਗੱਲ ਬੇਸਿੱਟਾ ਨਿਕਲੀ ਹੈ, ਗੱਲਬਾਤ ਦੁਬਾਰੇ ਹੋ ਜੂਗੀ, ਕੋਈ ਐਡੀ ਗੱਲ ਨਹੀਂ। ਅਸੀਂ ਆਮ ਆਦਮੀ ਪਾਰਟੀ ਵਾਲੇ ਕਿਸਾਨਾਂ ਦੇ ਨਾਲ ਹਾਂ, ਪਰ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਜ਼ਰੂਰ ਕਰੂੰਗਾ ਵੀ ਯਾਰ ਜਿਹੜੇ ਆਪਾਂ ਧਰਨੇ ਪ੍ਰਦਰਸ਼ਨ ਕਰਦੇ ਹਾਂ, ਇਹਨਾਂ ਚੀਜ਼ਾਂ ਤੋਂ ਅਵੋਇਡ ਕਰੀਏ। ਹੁਣ ਮੂਹਰੇ ਤੁਹਾਡਾ ਵਾਢੀ ਦਾ ਸੀਜ਼ਨ ਹੈ, ਆਪਾਂ ਆਪਦੀਆਂ ਫਸਲਾਂ ਦੀ ਸੰਭਾਲ ਕਰੀਏ, ਜਿਹੜੀ ਕੋਈ ਗੱਲਬਾਤ ਹੈ ਉਹ ਬੈਠ ਕੇ ਹੱਲ ਕਰੀਏ।
ਰਾਤ ਨੂੰ ਡਿਟੇਨ ਵੀ ਕੀਤੇ ਗਏ ਨੇ ਕਈ ਆਗੂ।
ਦੇਖੋ, ਜੇ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ ਤਾਂ ਡਿਟੇਨ ਕਰਾਂਗੇ, ਜੇ ਤੁਸੀਂ ਮੈਂ ਵੀ ਕਰਾਂਗੇ ਆਪਾਂ ਨੂੰ ਵੀ ਡਿਟੇਨ ਕਰਨਗੇ, ਇਸ ਲਈ ਉਹ ਕੋਈ ਐਡੀ ਗੱਲ ਨਹੀਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਖੱਜਲ ਖੁਆਰ ਹੁੰਦੇ ਨੇ, ਚਾਹੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਰਜਿਸਟਰੀ ਕਰਾਉਣ ਜਾਂਦੇ ਨੇ, ਚਾਹੇ ਰੋਡ ਦੇ ਚੰਡੀਗੜ੍ਹ ਜਾਣਾ ਹੋਵੇ, ਅੰਬਾਲੇ ਰਾਜਪੁਰੇ ਜਾਣਾ ਹੋਵੇ, ਸੜਕਾਂ ਦੇ ਵਿੱਚ ਫਸੇ ਹੋਏ ਨੇ?
ਮੈਂ ਖੁਦ ਰਾਜਨੀਤਿਕ ਜੀਵਨ ਹੋਣ ਕਰਕੇ ਚੰਡੀਗੜ੍ਹ ਦਿੱਲੀ ਜਾਣਾ ਪੈਂਦਾ।
ਬਿਲਕੁਲ।
ਇਹ ਮੈਂ ਅਕਸਰ ਬੰਦੇ ਕਹਿੰਦੇ ਸੁਣੇ ਨੇ ਵੀ ਯਾਰ ਅਸੀਂ ਕਿੰਨਾ ਔਖਾ ਹੋ ਕੇ ਜਾਂਦੇ ਹਾਂ, ਇਹਨਾਂ ਨੂੰ ਕਹਿ ਦਿਓ ਯਾਰ ਹੁਣ ਉੱਠ ਖੜ੍ਹਨ। ਦੇਖੋ, ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜਾ ਕਿਸਾਨਾਂ ਨੇ ਦਿੱਲੀ 'ਚ ਮੋਰਚਾ ਲਾਇਆ, ਮੈਂ ਖੁਦ ਗਰਮ ਕੱਪੜੇ ਦਾ ਟਰੱਕ ਭਰ ਕੇ ਵੰਡ ਕੇ ਆਇਆ ਸੀਗਾ। ਸਮੁੱਚਾ ਦੇਸ਼ ਉਹਨਾਂ ਦੇ ਨਾਲ ਸੀ, ਪਰ ਰੋਜ਼ ਇਹ ਗੱਲਾਂ ਪ੍ਰਦਰਸ਼ਨ ਕਰਨੀਆਂ ਹੋਰ ਇਹ ਚੰਗੀ ਗੱਲ ਨਹੀਂ। ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਬੈਠ ਕੇ ਹੱਲ ਗੱਲਬਾਤ ਨਾਲ ਹੱਲ ਕੱਢੀਏ, ਕਿਉਂਕਿ ਜਿਹੜਾ ਕਿਸਾਨ ਹੈ ਉਹ ਤਾਂ ਤੁਸੀਂ ਤਾਂ ਜਦੋਂ ਜਿਹਨੂੰ ਅੰਨਦਾਤਾ ਕਹਿਤਾ ਪਿੱਛੇ ਕੀ ਰਹਿ ਗਿਆ ਯਾਰ। ਤੁਸੀਂ ਅੰਨਦਾਤੇ ਦੀ ਅਹਿਮੀਅਤ ਸਮਝਦੇ ਹੋਏ ਗੱਲਬਾਤ ਰਾਹੀਂ ਆਪਾਂ ਹੱਲ ਕੱਢਣ ਦਾ ਯਤਨ ਕਰੀਏ। ਪਰ ਮੈਂ ਇਸ ਮਾਧਿਅਮ ਰਾਹੀਂ ਕਿਸਾਨ ਜਥੇਬੰਦੀਆਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿਹੜੀ ਕੇਂਦਰ ਸਰਕਾਰ ਤੁਹਾਡੇ ਨਾਲ ਕੋਈ ਧੱਕਾ ਕਰ ਰਹੀ ਹੈ ਉਹਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ।
ਤੁਹਾਡੇ ਏਰੀਆ ਦੇ ਵਿੱਚ I T I A T college ਪੈਂਦਾ, ਉਸ ਨੂੰ ਲੈ ਕੇ ਸੈਂਟਰ ਦੇ ਵੱਲੋਂ ਪਰਮਿਸ਼ਨ ਮਿਲ ਗਈ ਹੈ ਕਿ ਨਹੀਂ? ਕਿਉਂਕਿ ਸੜਕ ਚੌੜਾ ਕਰਨ ਨੂੰ ਕੋਈ ਬੜਾ ਹੀ ਟ੍ਰੈਫਿਕ ਦਾ ਮਸਲਾ ਹੁੰਦਾ ਉੱਥੇ।
ਉਹ ਵਿਚਾਰ ਅਧੀਨ ਹੈ। ਮੈਂ ਸਾਡੇ ਵਿਧਾਨ ਸਭਾ 'ਚ ਮੁੱਦਾ ਵੀ ਚੱਕਿਆ, ਉਦੋਂ ਬਾਅਦ ਉਹਦੇ 'ਤੇ ਜਿਹੜੀ ਪ੍ਰੋਸੈਸਿੰਗ ਸ਼ੁਰੂ ਹੋ ਗਈ ਹੈ ਅਤੇ ਮੈਂ ਇਹਨਾਂ ਦੇ ਡਾਇਰੈਕਟਰ ਸਾਹਿਬ ਨੂੰ ਅੱਜ ਕੱਲ੍ਹ 'ਚ ਮਿਲੂੰਗਾ ਅਤੇ ਕੋਸ਼ਿਸ਼ ਸੌ ਪਰਸੈਂਟ ਕਰਾਂਗੇ ਵੀ ਇਹ ਰਾਹ ਚੌੜਾ ਹੋ ਜੇ। ਜੇ ਤਾਂ ਅੰਦਰ ਜਗ੍ਹਾ ਨਾ ਹੋਵੇ ਮਨੀਤ ਤਾਂ ਆਪਾਂ ਕਹਿ ਸਕਦੇ ਹਾਂ, ਜਦੋਂ ਅੰਦਰ ਇੰਨੀ ਜਗ੍ਹਾ ਬੇਆਬਾਦ ਪਈ ਹੈ ਅਤੇ ਮੇਰੀ ਪਬਲਿਕ ਔਖੀ ਹੁੰਦੀ ਹੈ, ਜੇ ਦਸ ਵੀਹ ਫੁੱਟ ਜਗ੍ਹਾ ਛੱਡ ਵੀ ਦੇਣਗੇ, ਜਿਹੜੀ ਹੈ ਨਾ ਦੀਵਾਰ, ਤੁਸੀਂ ਮੌਕਾ ਜਾ ਕੇ ਦੇਖਿਓ, ਦੀਵਾਰ ਦੇ ਅੰਦਰ ਸੜਕ ਜਾਂਦੀ ਹੈ।
ਅਗਰ ਉਹ ਦੀਵਾਰ ਚੱਕ ਕੇ ਆਪਾਂ ਸੜਕ ਨੂੰ ਬਾਹਰ ਕੱਢ ਦਈਏ, ਸੜਕ ਕਾਮਨ ਹੋ ਜੇ, ਤੇ ਮੈਂ ਸਮਝਦਾ ਵੀ ਇਹਨਾਂ ਲੋਕਾਂ ਨੂੰ ਅੱਸੀ ਫੁੱਟ ਰੋਡ ਵਰਤਣ ਨੂੰ ਮਿਲ ਜੂਗੀ।
ਮੇਰਾ ਆਖਰੀ ਸਵਾਲ ਹੈ, ਜਿਹੜੇ ਬ- ਲੋਕ ਨਸ਼ਾ ਕਰਦੇ ਸੀ ਉਹਨਾਂ ਦੇ ਖਿਲਾਫ ਵੱਡਾ ਐਕਸ਼ਨ ਲਿੱਤਾ ਗਿਆ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ, ਹੁਣ ਲੱਗਦਾ ਵੀ ਇਹ ਨੱਥ ਪੈ ਚੁੱਕੀ ਹੈ ਜਾਂ ਹੋਰ ਪੋ- ਹਾਲੇ ਬਾਕੀ ਹੈ?
ਇਹ ਐਕਸ਼ਨ ਨਹੀਂ, ਇਹ ਬੰਬਾਰੀ ਆ।
ਹੂੰ
ਇਹੋ ਜਿਹੀ ਬੰਬਾਰੀ ਕਰਦੇ ਰਹਾਂਗੇ।
ਹੂੰ
ਮੈਂ ਇਸ ਮਾਧਿਅਮ ਰਾਹੀਂ ਮੈਂ ਹਲਕਾ ਆਤਮਨਗਰ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਆਸ-ਪਾਸ ਵੀ ਜੇ ਕੋਈ ਨਸ਼ਾ ਵੇਚਦਾ ਤਾਂ ਤੁਸੀਂ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਤੁਸੀਂ ਉਹਦੀ ਜਾਣਕਾਰੀ ਮੈਨੂੰ ਦਿਓ, ਸੰਬੰਧਿਤ ਐਸ ਐਚ ਓ ਨੂੰ ਦਿਓ, ਸੰਬੰਧਿਤ ਏ ਸੀ ਪੀ ਸਾਹਿਬ ਨੂੰ ਦਿਓ। ਤੁਹਾਡਾ ਨਾਂ ਗੁਪਤ ਵੀ ਰੱਖਾਂਗੇ।
ਵਿਰੋਧੀ ਵਿਰੋ- ਵਿਰੋਧੀ ਵਿਰੋਧੀ ਧਿਰ ਕਹਿੰਦੇ ਨੇ ਇਲੈਕਸ਼ਨ ਦਿੱਲੀ ਵਾਲੇ ਇਲੈਕਸ਼ਨ ਹਾਰ ਗਏ ਤਾਂ ਕਰਕੇ ਹੁਣ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਉਹ ਯਾਰ, ਜਿਵੇਂ ਕਹਿੰਦੇ ਹੁੰਦੇ ਨਾ ਅਵਨੀਤ, ਸਾਉਣ ਦੇ ਇਹਨੂੰ ਹਰਾ ਨਜ਼ਰ ਆਉਂਦਾ।
ਹੂੰ
ਇਹਨਾਂ ਨੂੰ ਤਾਂ ਐਂ ਲੱਗੀ ਜਾਂਦਾ ਵੀ ਦਿੱਲੀ ਹਾਰ ਗਏ ਤਾਂ ਕਿ ਪਹਿਲਾਂ ਜਿਹੜੇ ਗੱਲ ਕਰਦੇ ਨੇ ਉਹਨੂੰ ਕਹਾ ਤੁਸੀਂ ਆਪਦਾ ਰਿਜ਼ਲਟ ਤਾਂ ਦੱਸ ਦਿਓ ਕੀ ਹੈ।
ਹੂੰ
ਕਿਸੇ ਕਾਂਗਰਸੀ ਨੇ ਕਿਹਾ ਸੀ ਇਹ?
ਹੂੰ
ਉਹਨਾਂ ਦੀ ਤੀਜੀ ਗਿਰੀ ਲਗਾਤਾਰ ਜ਼ੀਰੋ ਆਈ ਹੈ।
ਹੂੰ
ਇਸ ਲਈ ਆਪਾਂ ਤਾਂ ਬੋਲਣ ਜੋਗੇ ਹੈ ਨਹੀਂ, ਬੀਜੇਪੀ ਵਾਲੇ ਸਵਾਲ ਕਰਨ, ਉਹਨਾਂ ਦਾ ਜਵਾਬ ਦੇਣ।
ਹੂੰ ਠੀਕ ਹੈ। ਸੋ ਇਹ ਸਨ ਅ, ਵਿਧਾਇਕ ਕੁਲਵੰਤ ਸਿੰਘ ਸਿੱਧੂ ਆਤਮਨਗਰ ਤੋਂ, ਜਿਨ੍ਹਾਂ ਨੇ ਵੱਡੀ ਤਾੜਨਾ ਕੀਤੀ ਹੈ ਕਿ ਜਿਹੜੇ ਲੋਕ ਕਹਿੰਦੇ ਸੀਗੇ ਵੀ ਦਿੱਲੀ ਹਾਰ ਗਏ, ਪਹਿਲਾਂ ਆਪਣੇ ਮੰਜੀ ਥੱਲੇ ਬੀੜਾ ਫੇਰ ਲੈਣ ਤੇ ਉਸ ਤੋਂ ਬਾਅਦ ਗੱਲ ਕੀਤੀ ਹੈ ਕਿ ਜਿਹੜੇ ਆਈਟੀਆਈ ਦਾ ਕਾਲਜ ਹੈ ਉਸ ਨੂੰ ਵੀ ਡਾਇਰੈਕਟਰ ਸਾਹਿਬ ਨਾਲ ਮਿਲ ਕੇ, ਸੈਂਟਰ ਨਾਲ ਮਿਲ ਕੇ ਕੋਈ ਵੱਡਾ ਹੱਲ ਕੀਤਾ ਜਾਏਗਾ ਤੇ ਹੋਰ ਨਸ਼ੇ ਤੇ ਵੀ ਗੱਲਬਾਤ ਕੀਤੀ ਹੈ ਤੇ ਜਿਹੜਾ ਕਿਸਾਨਾਂ ਨੂੰ ਲੈ ਕੇ ਤੇ ਰੈਵਨਿਊ ਡਿਪਾਰਟਮੈਂਟ ਤੇ ਇਹ ਵੀ ਕਿਹਾ ਵੀ ਜਲਦੀ ਹੱਲ ਕਰਨਾ ਚਾਹੀਦਾ ਤਾਂ ਜੋ ਲੋਕ ਖੱਜਲ ਖੁਆਰ ਨਾ ਹੋ ਸਕਣ। ਤੁਸੀਂ ਜੁੜੇ ਰਹੋ ਸਾਡੇ ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਸਤਪਾਲ ਦੇ ਨਾਲ, ਲੁਧਿਆਣਾ।